ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chauhan dairy farm ਤੇ। ਅੱਜ ਦੀ ਵੀਡੀਓ ਏਰੀਆ ਸੁਨਾਮ ਖਡਿਆਲ ਤੋਂ ਹੋਣ ਜਾ ਰਹੀ ਹੈ ਜੀ। ਇੱਥੇ ਵੀਰ ਦੇ ਕੋਲ ਗੋਪੀ ਬੁੱਲ ਦੀ ਬਹੁਤ ਸੋਹਣੀ ਝੋਟੀ ਸੇਲ ਹੈ, ਜੋ ਕਿ ਕੱਲ੍ਹ ਦੀ ਅਜੇ ਤਾਜ਼ੀ ਸੂਈ ਹੈ ਜੀ। ਤੀਜੇ ਸੂਏ ਆ। ਪਿਛਲੇ ਸੂਏ ਦੁੱਧ ਸਤਾਰਾਂ ਲੀਟਰ ਦਿੱਤਾ। ਪੂਰੇ ਵੱਡੇ ਕੱਦ ਕਾਠ ਦੀ ਝੋਟੀ ਹੈ ਜੀ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ। ਵੀਰ ਦਾ ਨੰਬਰ ਨੋਟ ਕਰ ਸਕਦੇ ਹੋ, ਚੁਰਾਨਵੇਂ ਇੱਕ ਇਕਹੱਤਰ ਤਰਵੰਜਾ ਅੱਠ ਪੰਤਾਲੀ। ਹਾਂਜੀ, ਚੁਰਾਨਵੇਂ ਇੱਕ ਇਕਹੱਤਰ ਤਰਵੰਜਾ ਅੱਠ ਪੰਤਾਲੀ। ਬਾਕੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਪੂਰੇ ਵੱਡੇ ਕੱਦ ਕਾਠ ਦੀ ਤੀਜੇ ਸੂਏ ਝੋਟੀ ਸੇਲ ਹੈ ਤੇ ਦੂਸਰੇ ਸੂਏ ਇਸਨੇ ਸਤਾਰਾਂ ਲੀਟਰ ਦੁੱਧ ਦਿੱਤਾ ਜੀ। ਪੂਰੇ ਫੁੱਲ ਹੈਵੀ ਵੇਟ ਦੀ ਕੱਦ ਕਾਠ ਦੀ ਝੋਟੀ ਹੈ। ਗੋਪੀ ਬੁੱਲ ਦੀ ਝੋਟੀ ਹੈ ਜੀ। ਏਰੀਆ ਹੈਗਾ ਸੁਨਾਮ, ਪਿੰਡ ਖਡਿਆਲ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਨਾਲ ਗੱਲਬਾਤ ਕਰ ਸਕਦਾ। ਇਸੇ ਤਰ੍ਹਾਂ ਆਪਣੀਆਂ ਆਉਣ ਵਾਲੀਆਂ ਵੀਡੀਓ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ ਕਰਿਓ। ਮਿਲਦੇ ਆਪਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।